ਸੋ ਚੰਡੀਗੜ੍ਹ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ। ਦਿਨ ਦਿਹਾੜੇ ਸ਼ਰੇਆਮ ਗੋਲੀਆਂ ਚੱਲੀਆਂ ਨੇ, ਇੱਕ ਘਰ ਦੇ ਉੱਪਰ ਹਮਲਾ ਕੀਤਾ ਗਿਆ ਹੈ। ਬਾਈਕ ਸਵਾਰ ਬਦਮਾਸ਼ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਤੇ ਮੌਕੇ ਦੀਆਂ ਤਸਵੀਰਾਂ ਉਸ ਥਾਂ ਦੇ ਉੱਪਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਦੇਖ ਸਕਦੇ ਹੋ ਕਿਵੇਂ ਪੂਰੇ ਇਲਾਕੇ ਦੇ ਵਿੱਚ ਵਾਰਦਾਤ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਪ੍ਰਸ਼ਾਸਨ ਅਤੇ ਹੋਰ ਜਿਹੜੀਆਂ ਕਿ ਟੀਮਾਂ ਨੇ, ਉਹ ਮੌਕੇ ਦੇ ਉੱਪਰ ਪਹੁੰਚੀਆਂ ਹੋਈਆਂ ਨੇ। ਸੋ ਜਾਣਕਾਰੀ ਮਿਲੀ ਹੈ ਕਿ 4 ਤੋਂ 5 ਰਾਉਂਡ ਫਾਇਰ ਕੀਤੇ ਗਏ ਨੇ ਤੇ ਘਰ ਦੇ ਬਾਹਰ ਖੜੀ ਥਾਰ ਗੱਡੀ ਦੇ ਫਰੰਟ ਸ਼ੀਸ਼ੇ ਦੇ ਉੱਪਰ ਵੀ ਗੋਲੀ ਲੱਗੀ ਹੈ ਤੇ ਮੌਕੇ ਤੋਂ ਗੋਲੀਆਂ ਜਿਹੜੇ ਕਿ ਖੋਲ ਨੇ, ਉਹ ਵੀ ਬਰਾਮਦ ਕੀਤੇ ਗਏ ਨੇ। ਸੋ ਜਾਣਕਾਰੀ ਮਿਲੀ ਹੈ ਕਿ ਚੰਡੀਗੜ੍ਹ ਦੇ ਸੈਕਟਰ 38 ਸੀ ਦੇ ਵਿੱਚ ਇਹ ਵੱਡੀ ਵਾਰਦਾਤ ਹੋਈ ਹੈ, ਜਦੋਂ ਕੋਠੀ ਨੰਬਰ 2176 ਦੇ ਉੱਪਰ ਇਹ ਗੋਲੀਆਂ ਚਲਾਈਆਂ ਗਈਆਂ ਨੇ। ਦੋ ਬਾਈਕ ਸਵਾਰ ਬਦਮਾਸ਼ਾਂ ਦੇ ਵੱਲੋਂ ਇਹ ਤਾਬੜਤੋੜ ਫਾਇਰ ਕੀਤੇ ਗਏ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਸ਼ੁਰੂਆਤੀ ਜਾਂਚ ਦੇ ਵਿੱਚ ਹਾਲਾਂਕਿ ਇਸ ਨੂੰ ਰੰਗਦਾਰੀ ਦਾ ਮਾਮਲਾ ਦੱਸਿਆ ਜਾ ਰਿਹਾ, ਪਰ ਜੋ ਹੁਣ ਤੱਕ ਦੀ ਪੁਲਿਸ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਜਿਹੜੀ ਕਿ ਕੋਠੀ ਹੈ, ਉਹ ਕੌਂਸਲਰ ਹਰਦੀਪ ਸਿੰਘ ਦੇ ਰਿਸ਼ਤੇਦਾਰ ਦੀ ਹੈ ਅਤੇ ਕੌਂਸਲਰ ਵੀ ਵਾਰਦਾਤ ਤੋਂ ਬਾਅਦ ਮੌਕੇ ਦੇ ਉੱਪਰ ਪਹੁੰਚਿਆ ਤੇ ਕੋਠੀ ਮਨਜੀਤ ਸਿੰਘ ਨਾਮਕ ਵਿਅਕਤੀ ਦੀ ਹੈ, ਜੋ ਕਿ ਮੋਹਾਲੀ ਦੇ ਵਿੱਚ ਜਿਹੜਾ ਕਿ ਇੱਕ ਹੋਟਲ ਹੈ, ਉਸ ਦਾ ਮਾਲਕ ਹੈ ਅਤੇ ਇਹੀ ਕਾਰਨ ਹੈ ਕਿ ਪੁਲਿਸ ਇਸ ਨੂੰ ਰੰਗਦਾਰੀ ਦੇ ਐਂਗਲ ਦੇ ਨਾਲ ਜੋੜ ਕੇ ਤਹਿਕੀਕਾਤ ਦੇ ਵਿੱਚ ਜੁਟੀ ਹੋਈ ਹੈ। ਫਾਇਰਿੰਗ ਦੀ ਵਜ੍ਹਾ ਅਤੇ ਬਦਮਾਸ਼ਾਂ ਦੀ ਪਹਿਚਾਣ ਜਿਹੜੀ ਕਿ ਫਿਲਹਾਲ ਉਹ ਨਹੀਂ ਹੋ ਪਾਈ ਹੈ ਤੇ ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ। ਇਲਾਕੇ ਦੇ ਸਾਰੇ ਐਂਟਰੀ ਅਤੇ ਐਗਜ਼ਿਟ ਪੁਆਇੰਟ ਦੇ ਉੱਪਰ ਨਾਕੇਬੰਦੀ ਕਰ ਦਿੱਤੀ ਗਈ ਹੈ ਅਤੇ ਨਾਲ ਹੀ ਆਸੇ-ਪਾਸੇ ਹੋਰ ਜਿਹੜੇ ਕਿ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਵੀ ਖੰਗਾਲਿਆ ਜਾ ਰਿਹਾ ਤਾਂ ਕਿ ਹਮਲਾਵਰਾਂ ਦਾ ਕੋਈ ਸੁਰਾਗ ਮਿਲ ਸਕੇ। ਸੋ ਪੁਲਿਸ ਦਾ ਕਹਿਣਾ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਸਾਫ਼ ਨਹੀਂ ਹੋ ਪਾ ਰਿਹਾ ਕਿ ਆਖਿਰਕਾਰ ਇਹ ਫਾਇਰਿੰਗ ਦਾ ਮਕਸਦ ਕੀ ਹੈ, ਕਿ ਸਿਰਫ ਡਰਾਉਣਾ ਧਮਕਾਉਣਾ ਹੀ ਹੈ ਜਾਂ ਫਿਰ ਇਹ ਫਿਰੌਤੀ ਦਾ ਮਾਮਲਾ ਦੱਸਿਆ ਜਾ ਰਿਹਾ। ਫਿਲਹਾਲ ਪੁਲਿਸ ਦੇ ਵੱਲੋਂ ਹਰੇਕ ਪਹਿਲੂ ਤੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਸਾਡਾ ਨਾ, ਇਹ ਬਟੇਲੇ ਪਿੰਡ ਤੋਂ ਹੀ ਨੇ, ਇਹ ਮੇਰੇ ਸ਼ਰੀਕੇ ਚੋਂ ਹੀ ਨੇ ਔਰ ਇਹਨਾਂ ਦਾ ਜਿਹੜਾ ਹੈਗਾ ਰਜੰਟਾ ਪੈਲਸ ਹੋਟਲ ਹੈ ਆਪਣਾ ਮੋਹਾਲੀ ਦੇ ਵਿੱਚ। ਔਰ ਸਾਨੂੰ ਰਾਤੀ ਅਸੀਂ ਇਕੱਠੇ ਸੀ ਫੰਕਸ਼ਨ 'ਚ ਕਿਤੇ, ਉੱਥੋਂ 11:30 ਵਜੇ ਆਏ ਹਾਂ ਅਸੀਂ। ਔਰ ਜਿਹੜਾ ਹੈਗਾ ਹੁਣ ਜਦੋਂ ਅਸੀਂ ਸਵੇਰੇ ਪਰਿਵਾਰ ਉੱਠਿਆ ਏ ਤਾਂ ਉਹਨਾਂ ਨੇ ਦੇਖਿਆ ਕਿ ਇਹ ਗੱਡੀ ਹੈ ਜਿਹੜੀ, ਇਹ ਉੱਪਰ ਕਿਰਾਏਦਾਰ ਰਹਿੰਦੇ ਆ ਸਾਡੇ, ਅਬੋਹਰ ਤੋਂ ਨੇ ਉਹ। ਉਹਨਾਂ ਨੇ ਦੇਖਿਆ ਵੀ ਉਹ ਗੱਡੀ ਚਲਾਉਣ ਲੱਗੇ, ਉਹਨਾਂ ਨੇ ਦੇਖਿਆ ਵੀ ਗੱਡੀ ਦਾ ਸ਼ੀਸ਼ਾ ਟੁੱਟਿਆ ਹੋਇਆ। ਉਹ ਦੇਖਿਆ ਪਰ ਉਹ ਲੱਗਿਆ ਕਿ ਗੋਲੀ ਚੱਲੀ ਹੋਈ ਹੈ। ਫਿਰ ਅੰਦਰ ਜਾ ਕੇ ਦੇਖਿਆ ਕਿ ਦੋ ਤਿੰਨ ਗੋਲੀਆਂ ਨੇ, ਇੱਕ ਦਰਵਾਜ਼ੇ ਤੇ ਵੀ ਲੱਗੀ ਹੋਈ ਹੈ ਔਰ ਜਿਹੜਾ ਹੈਗਾ ਦੀਵਾਰਾਂ ਤੇ ਵੀ ਲੱਗੀਆਂ ਹੋਈਆਂ ਨੇ। ਉਹ ਫਿਰ ਇਹਨਾਂ ਦਾ ਮੈਨੂੰ ਭਰਾ ਦਾ ਕਾਲ ਆਇਆ ਕੀ ਆਪਣਾ, ਮੈਂ ਕਿਹਾ ਤੁਸੀਂ 112 ਤੇ ਕਾਲ ਕਰੋ, ਅੱਗੇ ਜਿਹੜਾ ਹੈਗਾ ਪੁਲਿਸ ਇਨਵੈਸਟੀਗੇਸ਼ਨ ਕਰੇਗੀ ਕੀ ਕੀ ਹੈ, ਕੀ ਇਹ ਮਾਮਲਾ ਜੀ।
ਤੇ ਮਤਲਬ ਘਰ 'ਚ ਕੋਈ ਨਹੀਂ ਸੀ ਉਦੋਂ?
ਨਹੀਂ, ਅੰਦਰ ਸੀਗੇ ਸਾਰੇ, ਅੰਦਰ ਸੀਗੇ। ਰਾਤ ਦੀ ਗੱਲ ਹੈ, ਰਾਤੀ 12:30 ਵਜੇ ਦੀ ਗੱਲ ਹੈ ਜੀ।
ਪਹਿਲਾਂ ਕੋਈ ਧਮਕੀ ਵਗੈਰਾ ਵੀ ਆਈ ਹੈ ਪਰਿਵਾਰ
ਨਹੀਂ, ਇਹੋ ਜਿਹਾ ਕੁਛ ਨਹੀਂ ਜੀ, ਇਹੋ ਜਿਹਾ ਕੁਛ ਨਹੀਂ।
ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਪਣਾ ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ?
ਹਾਂਜੀ।
ਕੋਈ ਪਹਿਲਾਂ ਕੋਈ ਲੜਾਈ ਝਗੜਾ ਹੋਇਆ?
ਨਹੀਂ, ਕੋਈ ਇਹੋ ਜਿਹਾ ਨਹੀਂ ਜੀ। ਛੋਟਾ ਪਰਿਵਾਰ ਹੈ ਸਾਡਾ, ਵਧੀਆ ਪਰਿਵਾਰ ਹੈ। ਕੋਈ ਅੱਜ ਤੱਕ
ਕਿੰਨੇ ਕੁ ਬੰਦੇ ਦਿਖ ਰਹੇ ਜਿਹੜੇ ਫਾਇਰਿੰਗ ਕਰਨ ਵਾਲੇ?
ਅੱਜ ਤਾਂ ਉਹ ਦੇਖ ਰਹੇ ਜੀ, ਪੁਲਿਸ ਦੇਖ ਰਹੀ ਹੈ, ਸਾਡੀ ਨਜ਼ਰ 'ਚ ਕੋਈ ਨਹੀਂ ਆ ਰਿਹਾ।
ਕਿੰਨੇ ਕੁ ਰਾਉਂਡ ਫਾਇਰ ਹੋਇਆ, ਕੋਈ ਜਾਣਕਾਰੀ ਮਿਲੀ?
ਆ ਪੰਜ ਛੇ ਲੱਗੀਆਂ ਨੇ ਜੀ, ਸਾਹਮਣੇ ਲੱਗੇ ਨੇ।
ਜਿਹਨਾਂ ਦੇ ਘਰ ਤੇ ਹਮਲਾ ਹੋਇਆ, ਉਹਨਾਂ ਦਾ ਨਾਮ ਕੀ ਹੈ?
ਉਹ ਤਾਰਾ ਸਿੰਘ ਸੈਣੀ ਜੀ, ਤਾਰਾ ਸਿੰਘ ਸੈਣੀ।
ਜਿਹੜਾ ਇਹ ਪਰਿਵਾਰ ਆ, ਉਹਨਾਂ ਦੇ ਕੋਲ ਵੀ ਕੋਈ ਥਾਰ ਗੱਡੀ ਹੈ?
ਹਾਂ, ਉਹਨਾਂ ਕੋਲ ਵੀ ਹੈਗੀ ਹੈ ਜੀ।
ਕੋਈ ਐ ਹੋ ਸਕਦਾ ਵੀ ਇਹ
ਹਾਂ, ਸ਼ਾਇਦ ਨਹੀਂ, ਉਹ ਘਰ ਦੇ ਅੱਗੇ ਖੜੀ ਹੈ ਸ਼ਾਇਦ। ਆਪਣਾ ਕੀ ਟਾਰਗੇਟ ਹੈ ਹੁਣ ਮਨਸ਼ਾ ਪੁਲਿਸ ਦੱਸ ਸਕਦੀ ਹੈ।
सर, हमारे पास जस्ट अभी एक डेढ़ घंटे पहले इन्फॉर्मेशन आई है, हम आई है अदर, हमने MFT team, CFSL team मौके पे बुलाई है। अभी स्टेटमेंट रिकॉर्ड कर रहे हैं कंप्लेनर से, उनसे बातचीत जारी है। बाकी जो इनिशियल स्टेज पे पता लगा है, 4-5 राउंड फायर हुए हैं, 4 राउंड कुछ 5 दीवारों पे हुए हैं। बाकी फर्दर इन्वेस्टिगेशन अभी हमारी जारी है।
ਕੁਝ ਪਤਾ ਲੱਗਿਆ ਜੀ, ਕੋਈ ਫਿਰੌਤੀ ਦਾ ਮਾਮਲਾ ਹੈ, ਕੋਈ ਇਦਾਂ ਧਮਕੀ ਕੋਈ?
अभी स्टेटमेंट रिकॉर्ड करेंगे कंप्लेनर की, उसके बाद पूरा क्लियर हो जाएगा मैटर।
सर, कितने बजे का मामला है? कल कितने बजे?
ये एक्चुअल में कंप्लेनर ने तो सुबह ही देखा है, मेरे ख्याल रात का मामला है ये।
ਤੇ ਕਿੰਨੇ ਰਾਉਂਡ ਫਾਇਰ ਹੋਏ ਜੀ ਇੱਥੇ ਮੌਕੇ ਤੇ?
राउंड जो है अभी इनिशियल स्टेज पे जो हमें पता लग रहा है, 4 या 5 राउंड फायर।
ਜਿਹੜੇ ਚਾਰ ਤਾਂ ਉਰੀ ਪਏ ਆ ਜੀ ਖੋਲ, ਜਿਹੜੇ ਅੰਦਰ ਵੀ ਲੱਗੇ, ਅੰਦਰ ਦਰਵਾਜ਼ੇ।
अंदर खोल वगैरह नहीं, वो अंदर है, खोल नहीं मिले उनके।
सर, जिस गाड़ी पे ये फायरिंग की गई है, वो गाड़ी किसकी ओनर की है?
हाँ, ओनर की है, ओनर के ऊपर फर्स्ट फ्लोर पे टेनेंट है, उनकी गाड़ी।
ਕੰਮ ਕਿਸ ਚੀਜ਼ ਦਾ ਜੀ ਇਹਨਾਂ ਦਾ?
काम प्राइवेट बिजनेस है ना अपना।
ਕੁਝ ਪਤਾ ਲੱਗਾ ਕੋਈ ਧਮਕੀ ਆਈ ਹੋਵੇ, ਕੋਈ ਥ੍ਰੈਟਿੰਗ ਇਹਨਾਂ ਦੀ?
अभी चल रही है इन्वेस्टिगेशन, अभी इनिशियल स्टेज पे है, उसके बाद फिर जैसा होगा फर्दर आपको।